ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ, ਲੁਧਿਆਣੇ ਜ਼ਿਲ੍ਹੇ ਦੇ ਜਗਰਾਉਂ ਸ਼ਹਿਰ ਤੋਂ ਇੱਕ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਛੇ ਵਿਸਵੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜੇ ਗਜ਼ਾਂ ਵਿੱਚ ਗੱਲ ਕਰੀਏ ਤਾਂ ਤਿੰਨ ਸੌ ਗਜ, ਜੇ ਮਰਲਿਆਂ ਵਿੱਚ ਗੱਲ ਕਰੀਏ ਤਾਂ ਦਸ ਮਰਲੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਆਹ ਦੇਖੋ ਜੀ, ਪੂਰੀ ਖੁੱਲ੍ਹੀ ਡੁੱਲੀ ਸੜਕ ਆ ਕੋਠੀ ਦੇ ਮੂਹਰੇ, ਖੁੱਲ੍ਹੀ ਡੁੱਲੀ ਗਲੀ ਆ ਪੂਰੀ, ਇੰਟਰਲੋਕ ਲੱਗਿਆ ਹੋਇਆ ਜੀ। ਤੇ ਫਰੰਟ ਤੇ ਕੁਛ ਇੱਦਾਂ ਦਾ ਐਲੀਵੇਸ਼ਨ ਬਣਿਆ ਹੋਇਆ। ਦੇਖੋ ਬਹੁਤ ਸੋਹਣੀ ਕੋਠੀ ਆ, ਅੰਦਰੋਂ ਵੀ ਤੁਸੀਂ ਦੇਖੋਗੇ ਨਾ ਕੋਠੀ ਬਹੁਤ ਸੋਹਣੀ ਆ ਜੀ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੇਖੋ ਵੀ ਫਰੰਟ ਤੋਂ ਵੀ ਪਤਾ ਲੱਗਦਾ ਵੀ ਕੋਠੀ ਬਹੁਤ ਵਧੀਆ, ਤੇ ਜਦੋਂ ਅੰਦਰ ਅੰਦਰ ਇਸ ਤੋਂ ਵੀ ਜ਼ਿਆਦਾ ਸੋਹਣੀ ਆ, ਅੰਦਰੋਂ ਪਤਾ ਲੱਗਦਾ ਵੀ ਕੋਠੀ ਕਿੱਦਾਂ ਦੀ ਹੈ ਨਾ। ਕੰਮ ਬਹੁਤ ਵਧੀਆ ਕੰਮ ਹੋਇਆ ਵਾ। ਤੇ ਆਹ ਦੇਖੋ ਕੌਲਿਆਂ ਤੇ ਕੁਛ ਇੱਦਾਂ ਦਾ ਪੱਥਰ ਲੱਗਿਆ ਹੋਇਆ ਤੇ ਨੌ ਫੁੱਟ ਦਾ ਗੇਟ ਲੱਗਿਆ ਹੋਇਆ ਜੀ। ਖੁੱਲ੍ਹਾ ਡੁੱਲ੍ਹਾ ਪੋਰਚ ਏਰੀਆ, ਆਰਾਮ ਨਾਲ ਗੱਡੀ ਲੱਗਦੀ, ਵੱਡੀ ਗੱਡੀ ਆਰਾਮ ਨਾਲ ਲੱਗਦੀ ਇੱਥੇ। ਤੇ ਬਾਹਰ ਵੀ ਗੱਡੀ ਖੜ੍ਹਾ ਸਕਦੇ, ਅੰਦਰ ਦੋ ਗੱਡੀਆਂ ਵੀ ਲੱਗ ਸਕਦੀਆਂ ਜੀ। ਤੇ ਆਹ ਦੇਖੋ ਇੱਧਰ ਵਾਸ਼ ਬੇਸਿਨ ਲੱਗਿਆ ਹੋਇਆ ਜੀ। ਐਂਟਰੀ ਕਰਦੇ ਸਾਰ ਰਾਈਟ ਸਾਈਡ ਤੇ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਆਹ ਕਾਰਨਰ ਵਿੰਡੋ ਲੱਗੀ ਹੋਈ ਹੈ ਜੀ। ਇਹ ਬੈੱਡਰੂਮ ਆ ਜੀ, ਅੰਦਰੋਂ ਦਿਖਾਵਾਂਗੇ ਤੁਹਾਨੂੰ। ਤੇ ਆਹ ਫਰੰਟ ਤੇ ਇੱਕ ਵਿੰਡੋ ਲੱਗੀ ਹੋਈ ਆ, ਇਹ ਡਰਾਇੰਗ ਰੂਮ ਆ ਜੀ। ਤੇ ਫੋਰਨ ਸਟਾਈਲ ਕੋਠੀ ਬਣੀ ਹੋਈ ਹੈ ਜੀ ਇਹ ਬਾਹਰਲੇ ਹਿਸਾਬ ਦੇ ਨਾਲ। ਤੇ ਆਹ ਦੇਖੋ ਜੀ, ਆਹ ਆ ਗਿਆ ਇਲੈਕਟ੍ਰੀਸ਼ਨ ਵਾਲਾ ਹਿਸਾਬ ਕਿਤਾਬ, ਆ ਬੋਰਡ ਇੱਥੇ ਲੱਗਿਆ ਹੋਇਆ। ਇਹਦੇ ਵਿੱਚ ਜਿਹੜਾ ਥੱਲੜੇ ਪੋਰਸ਼ਨ ਦੀ ਬਿਜਲੀ ਇੱਥੋਂ ਹੈਗੀ ਆ ਤੇ ਉੱਪਰਲੇ ਪੋਰਸ਼ਨ ਦਾ ਉੱਪਰ ਲੱਗਿਆ ਹੋਇਆ ਜੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਆ ਜਾਓ ਜੀ, ਹੁਣ ਕਰਦੇ ਹਾਂ ਕੋਠੀ ਦੇ ਵਿੱਚ ਐਂਟਰ। ਤੇ ਆਹ ਦੇਖੋ, ਆਹ ਜਾਲੀ ਵਾਲਾ ਪਾਲਾ ਲੱਗਿਆ ਹੋਇਆ ਤੇ ਆਹ ਲੱਗਿਆ ਜੀ ਦੂਜਾ ਗੇਟ ਜਿਹੜਾ, ਇਹਦੇ ਉੱਤੇ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਲੱਕੜੀ ਦਾ ਹੀ। ਇਹਦੇ ਤੇ ਪਾਲਿਸ਼ ਦਾ ਕੰਮ ਰਹਿੰਦਾ ਹਜੇ। ਦੇਖੋ ਇਹ ਪਾਲਿਸ਼ ਪੂਲਸ਼ ਵੱਜ ਗਈ, ਬਹੁਤ ਸੋਹਣਾ ਲੱਗਣਾ ਇਹ, ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ। ਗੇਟ ਵੀ ਪੂਰੇ ਠੋਸ ਬਣੇ ਹੋਏ, ਲੱਕੜੀ ਦਾ ਕੰਮ ਇਹਨਾਂ ਨੇ ਆਪ ਹੀ ਕਰਵਾਇਆ ਹੋਇਆ। ਇਹਨਾਂ ਦੇ ਰਿਸ਼ਤੇਦਾਰ ਜਿਹੜਾ ਤੇ ਉਹ ਲੱਕੜੀ ਦਾ ਕੰਮ ਕਰਦੇ, ਉਹਨਾਂ ਨੇ ਆਪ ਕੀਤਾ ਸਾਰਾ ਕੰਮ। ਬਹੁਤ ਵਧੀਆ ਰੀਝ ਨਾਲ ਕੰਮ ਹੋਇਆ ਵਾ। ਆਹ ਦੇਖੋ ਜੀ, ਲੌਬੀ ਵੀ ਪੂਰੀ ਖੁੱਲ੍ਹੀ ਡੁੱਲੀ ਲੌਬੀ ਬਣੀ ਹੋਈ ਆ ਤੇ ਛੱਤਾਂ ਦੇ ਉੱਤੇ ਡਾਊਨ ਸੀਲਿੰਗ ਹੋਈ ਵੀ ਆ। ਤੇ ਆਹ ਲੌਬੀ ਦੇ ਵਿੱਚ ਐਲ ਈ ਡੀ ਪੈਨਲ ਬਣਿਆ ਹੋਇਆ ਜੀ। ਤੇ ਪੌੜੀਆਂ ਦੇ ਨੀਚੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਸ਼ੋਅ ਵਾਸਤੇ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬੈੱਡਰੂਮ। ਆਹ ਦੇਖੋ, ਆ ਗਿਆ ਜੀ ਬੈੱਡਰੂਮ। ਫਰੰਟ ਤੇ ਜਿਹੜਾ ਬੈੱਡਰੂਮ ਬਣਿਆ ਹੋਇਆ ਤੇ ਗੇਟ ਇਹਦੇ ਵੀ ਬਹੁਤ ਸੋਹਣਾ ਲੱਗਿਆ ਹੋਇਆ। ਲੱਕੜ ਦਾ ਸਾਰਾ ਹੀ ਕੰਮ ਟੋਟਲੀ ਵਧੀਆ ਹੋਇਆ ਵਾ।
ਕਪਬੋਰਡ ਵਗੈਰਾ ਬਣੇ ਹੋਏ ਆ। ਤੇ ਆਹ ਦੇਖੋ, ਡਾਊਨ ਸੀਲਿੰਗ ਹੋਈ ਵੀ ਆ, ਵਧੀਆ ਡਾਊਨ ਸੀਲਿੰਗ ਹੋਈ ਵੀ ਆ। ਸਾਰੀ ਕੋਠੀ ਦੇ ਵਿੱਚ ਅਲੱਗ-ਅਲੱਗ ਤਰੀਕੇ ਦੀ ਡਾਊਨ ਸੀਲਿੰਗ ਹੋਈ ਵੀ ਆ, ਸਾਰੇ ਕਮਰਿਆਂ ਦੇ ਵਿੱਚ ਵਧੀਆ ਅਲੱਗ-ਅਲੱਗ ਡਿਜ਼ਾਈਨ ਬਣੇ ਹੋਏ ਆ। ਤੇ ਆਹ ਦੇਖੋ, ਇਹਦੇ 'ਚ ਵੀ ਐਲ ਈ ਡੀ ਪੈਨਲ ਬਣਿਆ ਹੋਇਆ ਜੀ। ਤੇ ਆਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਵਧੀਆ ਲੱਕੜ ਦਾ ਕੰਮ ਜਿਹੜਾ ਵਧੀਆ ਹੋਇਆ ਵਾ ਪੂਰਾ। ਸਾਰੇ ਕਮਰਿਆਂ ਦੇ ਵਿੱਚ ਹੀ ਪੂਰੇ ਵੱਡੇ ਵੱਡੇ ਕਪਬੋਰਡ ਬਣੇ ਹੋਏ ਆ। ਲੱਕੜੀ ਦਾ ਸਾਰਾ ਕੰਮ ਕੰਪਲੀਟ ਹੈ ਜੀ। ਆਹ ਦੇਖੋ, ਕਲਰ ਪੇਂਟ ਦਾ ਵੀ ਸਾਰਾ ਕੰਮ ਓਕੇ ਆ। ਤੇ ਆਹ ਦੇਖੋ ਵੀ ਇਹਨਾਂ ਨੂੰ ਆਪਾਂ ਕਿੱਦਾਂ ਵੀ ਯੂਜ਼ ਕਰ ਸਕਦੇ ਹਾਂ। ਇਹਨਾਂ ਵਿੱਚ ਕੱਪੜੇ ਕੁੱਪੜੇ ਰੱਖਣੇ ਜਿੰਨੇ ਮਰਜ਼ੀ ਰੱਖ ਲਓ, ਸਾਰੇ ਕਮਰਿਆਂ ਦੇ ਵਿੱਚ ਹੀ ਬਣੇ ਹੋਏ ਆ ਜੀ। ਤੇ ਆਹ ਬਣਿਆ ਜੀ ਬਾਥਰੂਮ, ਇਹਦੇ ਨਾਲ ਅਟੈਚ ਬਾਥਰੂਮ ਬਣਿਆ ਹੋਇਆ। ਤੇ ਬਾਥਰੂਮ ਦੇ ਵਿੱਚ ਵੀ ਟਾਇਲ ਟੂਲ ਲੱਗੀ ਹੋਈ ਹੈ, ਵਧੀਆ ਟਾਇਲ ਲੱਗੀ ਹੋਈ, ਦੇਖੋ ਕਿੰਨੀ ਸੋਹਣੀ ਲੱਗਦੀ ਵੀ। ਸ਼ੀਟਾਂ ਸ਼ੂਟਾਂ ਵਧੀਆ ਲੱਗੀਆਂ, ਇੰਗਲਿਸ਼ ਸ਼ੀਟ ਲੱਗੀ ਹੋਈ ਹੈ ਇੱਥੇ, ਵਾਸ਼ ਬੇਸਿਨ ਲੱਗਿਆ ਹੋਇਆ ਜੀ। ਪੂਰੀ ਵਧੀਆ ਡਿਜ਼ਾਈਨ ਦਾ ਟਾਇਲ ਲੱਗੀ ਹੋਈ ਆ। ਜਿੰਨਾ ਵੀ ਕੰਮ ਕਰਾਇਆ ਵਧੀਆ ਕੰਮ ਕਰਾਇਆ ਹੋਇਆ, ਰੀਝਾਂ ਨਾਲ ਕੰਮ ਕਰਵਾਇਆ ਹੋਇਆ ਜੀ। ਇਹ ਐਗਜ਼ਾਸਟ ਫੈਨ ਲੱਗਿਆ ਵੈਂਟੀਲੇਸ਼ਨ ਤੇ ਰੋਸ਼ਨੀ ਲਈ। ਤੇ ਆਹ ਦੇਖੋ, ਇੱਥੇ ਕੱਪੜੇ ਕੁੱਪੜੇ ਟੰਗਣ ਵਾਸਤੇ ਵੀ ਲੱਗਿਆ ਸਟੈਂਡ ਜਿਹਾ। ਕੋਠੀ ਪੂਰੀ ਸ਼ਾਨਦਾਰ ਬਣੀ ਹੋਈ ਹੈ ਜੀ। ਤੇ ਆਹ ਦੇਖੋ, ਆਹ ਕਾਰਨਰ ਵਿੰਡੋ ਲੱਗੀ ਹੋਈ ਆ ਬੈੱਡਰੂਮ ਦੇ ਵਿੱਚ। ਤੇ ਇਹਦੇ ਨਾਲ ਹੀ ਬਣਿਆ ਹੋਇਆ ਜੀ ਆਹ ਡਰੈਸਿੰਗ ਰੂਮ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਨੀਚੇ ਕੁਛ ਇਦਾਂ ਦਾ ਡਿਜ਼ਾਈਨ ਬਣਿਆ ਹੋਇਆ ਕੰਧਾਂ ਦੇ ਉੱਤੇ। ਆਹ ਆ ਗਿਆ ਜੀ ਡਰੈਸਿੰਗ ਰੂਮ। ਡਰੈਸਿੰਗ ਰੂਮ ਦੇ ਵਿੱਚ ਵੀ ਆ ਕਪਬੋਰਡ ਵਗੈਰਾ ਬਣੇ ਹੋਏ ਆ। ਇਹਦੇ ਵਿੱਚ ਆਪਾਂ ਆਪਣੇ ਹਿਸਾਬ ਨਾਲ ਕਿੱਦਾਂ ਮਰਜ਼ੀ ਸਮਾਨ ਸਮੂਨ, ਕੱਪੜੇ ਕੁੱਪੜੇ ਰੱਖ ਸਕਦੇ ਆ। ਵਧੀਆ ਬਣਿਆ ਹੋਇਆ ਸਾਰਾ, ਜਿੰਨੀ ਵੀ ਕੋਠੀ ਆ ਟੋਟਲੀ ਪੂਰੀ ਵਧੀਆ ਬਣੀ ਹੋਈ ਆ। ਇਹ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਦੇਖੋ, ਇਹਦੇ 'ਚ ਵੀ ਬਾਕਸ ਜਿਹੇ ਬਣੇ ਹੋਏ ਆ ਵੀ ਆਪਾਂ ਜਿੰਨੇ ਮਰਜ਼ੀ ਕੱਪੜੇ ਕੁੱਪੜੇ ਰੱਖਣੇ ਰੱਖ ਸਕਦੇ ਆ ਆਪਣੇ। ਆਹ ਦੇਖੋ ਜੀ, ਥੋੜ੍ਹਾ ਬਹੁਤਾ ਕਲਰ ਦਾ ਕੰਮ ਕਰਾਉਣ ਵਾਲਾ, ਉਹ ਵੀ ਤੁਹਾਨੂੰ ਪਤਾ ਕਿਉਂਕਿ ਕਾਫੀ ਟਾਈਮ ਤੋਂ ਕੋਠੀ ਹੁਣ ਇਹ ਖਾਲੀ ਪਈ ਸੀ। ਇਹ ਫੌਜੀ ਬਾਈ ਦੀ ਕੋਠੀ ਆ ਕਿਸੇ ਦੀ, ਉਹਨਾਂ ਦੀ ਡਿਊਟੀ ਕਿਸੇ ਪਾਸੇ ਲੱਗੀ ਆ ਹੋਰ, ਅਤੇ ਉਹਨਾਂ ਨੇ ਤਾਂ ਕਰਕੇ ਉੱਥੇ ਹੁਣ ਉਹਨਾਂ ਨੂੰ ਕੁਆਟਰ ਕੁਆਟਰ ਮਿਲੇ ਹੋਏ ਆ। ਫੈਮਿਲੀ ਸਾਰੀ ਨਾਲ ਹੀ ਗਈ ਹੋਈ ਆ ਅਤੇ ਉੱਥੇ ਹੀ ਰਹਿੰਦੇ ਹੈਗੇ, ਤਾਂ ਕੋਠੀ ਵੇਚਣ ਲੱਗੇ ਜੀ। ਅਤੇ ਆ ਇੱਥੇ ਇੱਧਰ ਸ਼ੀਸ਼ਾ ਲੱਗਿਆ ਹੋਇਆ ਜੀ ਤਿਆਰ ਤੁਰ ਹੋਣ ਵਾਸਤੇ। ਬਾਕੀ ਸਮਾਨ ਸਮੂਨ ਰੱਖਣ ਨੂੰ ਬਾਕਸ ਜਿਹੇ ਬਣੇ ਵੇ ਆ। ਅਤੇ ਆਜੋ ਜੀ, ਹੁਣ ਤੁਹਾਨੂੰ ਦਿਖਾਉਂਦੇ ਡਰਾਇੰਗ ਰੂਮ। ਆਹ ਦੇਖੋ, ਲੌਬੀ ਵੀ ਕਿੰਨੀ ਖੁੱਲ੍ਹੀ ਆ, ਪੂਰੀ ਖੁੱਲ੍ਹੀ ਡੁੱਲੀ ਲੌਬੀ ਆ। ਅਤੇ ਆ ਗਿਆ ਜੀ ਡਰਾਇੰਗ ਰੂਮ। ਇਹਦੇ 'ਚ ਲੱਕੜੀ ਦਾ ਡਿਜ਼ਾਈਨ ਬਣਿਆ ਹੋਇਆ ਜਿਹੜਾ ਫਰੰਟ 'ਤੇ ਗੇਟ ਲੱਗਿਆ ਹੋਇਆ, ਲੱਕੜੀ ਦਾ ਬਣਿਆ ਹੋਇਆ ਹਿਸਾਬ ਕਿਤਾਬ ਜਿਹਾ। ਜਿਹੜੇ ਬਾਕਸ ਜਿਹੇ ਬਣੇ ਹੋਏ ਆ, ਇਹਨਾਂ ਦੇ ਵਿੱਚ ਆਪਾਂ ਸ਼ੋਅ ਸ਼ੂ ਦਾ ਸਮਾਨ ਸਮੂਨ ਰੱਖ ਸਕਦੇ ਹਾਂ। ਵਧੀਆ ਡਿਜ਼ਾਈਨਦਾਰ ਕੋਠੀ ਆ। ਅਤੇ ਆਹ ਦੇਖੋ ਜੀ, ਛੱਤ ਦੇ ਉੱਤੇ ਪੀ ਓ ਪੀ ਦਾ ਕੁਛ ਇੱਦਾਂ ਦਾ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਦੋ ਵਿੰਡੋ ਦਿੱਤੀਆਂ ਗਈਆਂ ਇਹਦੇ ਵਿੱਚ।
ਇੱਕ ਫਰੰਟ ਤੇ ਵਿੰਡੋ ਦਿੱਤੀ ਹੈ, ਇੱਕ ਬੈਕ ਸਾਈਡ ਆ ਵਿੰਡੋ ਦਿੱਤੀ ਹੋਈ ਆ। ਕੋਠੀ ਨੂੰ ਦੇਖ ਕੇ ਪੂਰੀ ਰੂਹ ਖੁਸ਼ ਹੁੰਦੀ ਹੈ ਜੀ, ਪੂਰਾ ਰੀਝਾਂ ਵਾਲਾ ਕੰਮ ਆ। ਜਦੋਂ ਤੁਸੀਂ ਕੋਠੀ ਦੇਖਣ ਆਓਗੇ, ਤੁਹਾਨੂੰ ਆਪ ਹੀ ਪਤਾ ਲੱਗਣਾ ਵੀ ਕਿੰਨਾ ਸੋਹਣਾ ਕੰਮ ਕਰਵਾਇਆ ਹੋਇਆ। ਤੇ ਆਹ ਦੇਖੋ ਜੀ, ਲੌਬੀ ਦੇ ਵਿੱਚ ਵਾਸ਼ ਬੇਸਿਨ ਲੱਗਿਆ ਹੋਇਆ ਤੇ ਸ਼ੀਸ਼ਾ ਵੀ ਲੱਗਿਆ ਹੋਇਆ ਉੱਪਰ। ਤੇ ਆਹ ਦੇਖੋ, ਇਹ ਵੀ ਆਪਾਂ ਤੁਹਾਨੂੰ ਬਾਕਸ ਜਿਹਾ ਖੋਲ੍ਹ ਕੇ ਦਿਖਾਉਂਦੇ ਆ। ਵਧੀਆ, ਜਿੰਨਾ ਵੀ ਕੰਮ ਆ ਸਾਰਾ ਵਧੀਆ। ਆਹ ਵਾਸ਼ ਬੇਸਿਨ ਦੇਖੋ ਕਿੰਨਾ ਸੋਹਣਾ। ਤੇ ਆਹ ਨੀਚੇ ਦੇ ਜਿਹੜੇ ਬਾਕਸ ਜਿਹੇ ਬਣੇ, ਉਹ ਵੀ ਖੋਲ੍ਹ ਕੇ ਦਿਖਾਉਂਦੇ। ਆਹ ਦੇਖੋ ਜੀ, ਇਹਨਾਂ 'ਚ ਆਪਾਂ ਆਪਣਾ ਸਮਾਨ ਸਮੂਨ ਰੱਖ ਸਕਦੇ ਹਾਂ ਕਿੱਦਾਂ ਵੀ। ਤੇ ਆ ਗਿਆ ਜੀ ਵਾਸ਼ਿੰਗ ਏਰੀਆ, ਇਹ ਵੀ ਕਵਰ ਹੀ ਹੈ, ਵਾਸ਼ਿੰਗ ਤੇ ਵੈਂਟੀਲੇਸ਼ਨ ਏਰੀਆ। ਤੇ ਹੁਣ ਤੁਹਾਨੂੰ ਦਿਖਾਉਂਦੇ ਬਾਥਰੂਮ, ਇਹਦੇ ਨਾਲ ਹੀ ਬਾਥਰੂਮ ਬਣਿਆ ਹੋਇਆ। ਆ ਗਿਆ ਜੀ ਬਾਥਰੂਮ, ਪਰ ਇਹ ਬਾਥਰੂਮ ਦੇ ਤੌਰ ਤੇ ਇਹਨਾਂ ਨੇ ਯੂਜ਼ ਨਹੀਂ ਕੀਤਾ। ਆ ਸੈਲਫ ਜਿਹੀ ਪਾਈ ਹੋਈ ਹੈ ਇਹਦੇ ਵਿੱਚ ਤੇ ਫਿਟਿੰਗ ਇਹਦੀ ਸਾਰੀ ਹੋਈ ਵੀ ਆ, ਸ਼ੀਟ ਸ਼ੂਟ ਲਾਈ ਨਹੀਂ ਇਹਨਾਂ ਨੇ, ਫਿਟਿੰਗ ਹੋਈ ਵੀ ਆ ਇੱਥੇ। ਇਹਦਾ ਗੇਟ, ਦੋ ਗੇਟ ਆ ਇਹਦੇ, ਇੱਕ ਤਾਂ ਲੌਬੀ ਦੇ ਵਿੱਚੋਂ ਕਾਮਨ ਆ ਜਾਣੀ ਬਾਥਰੂਮ ਇਹ, ਲੌਬੀ ਦੇ ਵਿੱਚ ਵੀ ਗੇਟ ਆ ਤੇ ਬੈੱਡਰੂਮ ਦਾ ਵੀ ਗੇਟ ਦਿੱਤਾ ਗਿਆ। ਇਹ ਜਿਹੜਾ ਕੋਠੀ ਦਾ ਨਕਸ਼ਾ ਹੀ ਵਾਸਤੂ ਦੇ ਹਿਸਾਬ ਨਾਲ ਬਣਿਆ ਹੋਇਆ, ਸਾਰਾ ਨਕਸ਼ਾ ਵਾਸਤੂ ਦੇ ਹਿਸਾਬ ਨਾਲ ਬਣਿਆ ਹੋਇਆ। ਤੇ ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਬੈੱਡਰੂਮ। ਰੇਟ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ, ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਇਹਦੇ ਵਿੱਚ ਵੀ ਲੱਕੜ ਲੁੱਕੜ ਦਾ ਸਾਰਾ ਕੰਮ ਹੋਇਆ ਵਾ, ਗੇਟ ਗੂਟ ਵੀ ਪੂਰੇ ਵਧੀਆ ਲੱਗੇ ਹੋਏ ਆ। ਬੈਕ ਸਾਈਡ ਤੇ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਆ, ਗੇਟ ਵੀ ਛੱਡਿਆ ਗਿਆ। ਇਹ ਵੀ ਤੁਹਾਨੂੰ ਬੈਕ ਸਾਈਡ ਦਿਖਾਵਾਂਗੇ, ਕਾਫੀ ਜਗ੍ਹਾ ਛੱਡੀ ਹੋਈ ਹੈ ਇੱਥੇ। ਇਹ ਕਮਰੇ ਦੇ ਵਿੱਚ ਵੀ ਐਲ ਈ ਡੀ ਪੈਨਲ ਵੀ ਬਣਿਆ ਹੋਇਆ ਤੇ ਆਹ ਦੇਖੋ ਕਪਬੋਰਡ ਵੀ ਬਣਿਆ ਹੋਇਆ ਜੀ। ਤੇ ਇਹਦਾ ਵੀ ਤੁਹਾਨੂੰ ਦਿਖਾਉਂਦੇ ਪੱਲੇ ਪੁੱਲੇ ਖੋਲ੍ਹ ਕੇ ਸਾਰੇ, ਵਧੀਆ ਬਣਿਆ ਹੋਇਆ ਪੂਰਾ ਹਿਸਾਬ ਕਿਤਾਬ। ਤੇ ਨੀਚੇ ਜੁੱਤੀਆਂ ਜੱਤੀਆਂ ਰੱਖਣ ਨੂੰ ਵੀ ਬਣਿਆ ਹੋਇਆ ਜੀ। ਤੇ ਆਹ ਦੇਖੋ, ਆਹ ਗੇਟ ਆ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਆ ਖੋਲ੍ਹ ਕੇ। ਜਿਹੜਾ ਇਹ ਗੇਟ ਆ, ਪਤਾ ਨਹੀਂ ਲੱਗਦਾ ਵੀ ਇਹ ਗੇਟ ਆ ਕਿ ਕੀ ਆ, ਹਨਾ, ਵੀ ਆਹ ਹੀ ਲੱਗਦਾ ਕਪਬੋਰਡ ਹੀ ਲੱਗਦਾ ਗਾ ਵੀ ਉੱਦਾਂ ਗੇਟ ਆ ਇਹ ਆ ਬਾਥਰੂਮ ਦੇ ਵਿੱਚ ਜਾਣ ਨੂੰ। ਤੇ ਆਹ ਦੇਖੋ, ਇਹ ਅੰਦਰਲੀ ਸਾਈਡ ਤੋਂ ਲੱਗਿਆ ਵਾ, ਤਾਂ ਕਰਕੇ ਹੁਣ ਖੁੱਲ੍ਹਿਆ ਨਹੀਂ, ਉਹ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ ਵੀ ਜਿਹੜਾ ਬਾਥਰੂਮ ਬਣਿਆ ਹੋਇਆ। ਤੇ ਆ ਜਾਓ ਜੀ, ਹੁਣ ਬੈਕ ਸਾਈਡ ਤੋਂ ਦਿਖਾਉਂਦੇ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਪ੍ਰੋਗਰਾਮ। ਤੇ ਆਹ ਦੇਖੋ, ਇਹਦੇ 'ਚ ਕੁਛ ਇੱਦਾਂ ਦਾ ਡਿਜ਼ਾਈਨ ਬਣਿਆ ਹੋਇਆ ਛੱਤ ਦੇ ਉੱਤੇ, ਜਿਹੜਾ ਪੀ ਓ ਪੀ ਦਾ ਡਿਜ਼ਾਈਨ ਆ, ਡਾਊਨ ਸੀਲਿੰਗ ਹੋਈ ਵੀ ਆ। ਤੇ ਆ ਬੈਕ ਸਾਈਡ ਤੇ ਜਿਹੜੀ ਜਗ੍ਹਾ ਛੱਡੀ ਉਹ ਦਿਖਾਉਂਦੇ ਤੁਹਾਨੂੰ ਵੀ ਕਾਫੀ ਜ਼ਿਆਦਾ ਜਗ੍ਹਾ ਛੱਡੀ ਹੋਈ ਆ, ਧੁੱਪ ਸਿੱਧੀ ਆਉਂਦੀ ਹੈ ਜੀ ਇੱਧਰੋਂ। ਆਹ ਦੇਖੋ, ਆਹ ਜਗ੍ਹਾ ਛੱਡੀ ਹੋਈ ਹੈ ਬੈਕ ਸਾਈਡ ਤੇ। ਤੇ ਜਿਹੜੀ ਬੈਕ ਸਾਈਡ ਤੇ ਜਗ੍ਹਾ ਛੱਡੀ ਹੋਈ ਹੈ, ਇੱਧਰ ਇਹਨਾਂ ਨੇ ਦਰਖਤ ਦਰੁਖਤ ਜਿਹੇ ਲਾਏ ਹੋਏ ਆ। ਤੇ ਕੰਧ ਦੇ ਉੱਤੇ ਬੈਕ ਸਾਈਡ ਤਾਰ ਵੀ ਲਾਈ ਹੋਈ ਹੈ ਜੀ। ਤੇ ਵੀ ਵਧੀਆ ਕੋਠੀ ਬਣੀ ਹੋਈ ਹੈ ਜੀ, ਜਿੰਨੀ ਵੀ ਬਣੀ ਹੋਈ ਆ। ਆਹ ਸਾਈਡ ਕੰਧਾਂ ਦੇ ਉੱਤੇ ਟਾਇਲ ਵੀ ਲੱਗੀ ਹੋਈ ਆ, ਦੇਖੋ ਜਿਹੜੀ ਸਾਈਡਾਂ ਤੇ।
ਢਾਈ ਢਾਈ ਤਿੰਨ ਤਿੰਨ ਫੁੱਟ ਟਾਇਲ ਲੱਗੀ ਹੋਈ ਆ। ਤੇ ਕਲਰ ਪੇਂਟ ਦਾ ਕੰਮ ਰਹਿੰਦਾ ਜੀ ਥੋੜ੍ਹਾ ਜਿਹਾ, ਕਿਉਂਕਿ ਇੱਥੇ ਰਹਿੰਦੇ ਰੂੰਹਦੇ ਹੈ ਨਹੀਂ ਗੇ, ਤਾਂ ਹੀ ਕਲਰ ਕੁਲਰ ਨਹੀਂ ਕਰਾਇਆ ਹੋਇਆ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਕਿਚਨ। ਕਿਚਨ ਵੀ ਦੇਖੋ ਕਿੱਡੀ ਵੱਡੀ ਬਣੀ ਹੋਈ ਆ। ਕਿਚਨ ਦੇ ਵਿੱਚ ਬਾਕਸ ਨਹੀਂ ਬਣੇ, ਬਾਕੀ ਸਾਰਾ ਕੰਮ ਕੰਪਲੀਟ ਆ ਜੀ। ਤੇ ਲੌਬੀ ਬਹੁਤ ਖੁੱਲ੍ਹੀ ਡੁੱਲੀ ਆ। ਲੌਬੀ ਦੇ ਉੱਤੇ ਜਿਹੜੀ ਡਾਊਨ ਸੀਲਿੰਗ ਹੋਈ ਆ, ਉਹ ਵੀ ਪੂਰੀ ਵਧੀਆ ਹੋਈ ਵੀ ਆ। ਤੇ ਆਹ ਦੇਖੋ ਕਿਚਨ, ਪੂਰੀ ਖੁੱਲ੍ਹੀ ਡੁੱਲੀ ਕਿਚਨ ਬਣੀ ਹੋਈ ਆ। ਤੇ ਆਹ ਓਪਨ ਹੀ ਆ ਜੀ, ਇੱਥੇ ਪਰਦਾ ਪੁਰਦਾ ਲੱਗਣ ਵਾਲਾ ਆ। ਕਿਚਨ ਦੇ ਕਾਰਨਰ ਤੇ ਇੱਕ ਦਰਖਤ ਜਿਹਾ ਬਣਾਇਆ ਪਿਆ, ਇਹ ਵੀ ਸ਼ੋਅ ਦਾ ਸਮਾਨ ਸਮੂਨ ਰੱਖਣ ਵਾਸਤੇ ਇੱਥੇ। ਤੇ ਆਹ ਛੋਟੀਆਂ ਛੋਟੀਆਂ ਸੈਲਫਾਂ ਜਿਹੀਆਂ ਬਣਾਈਆਂ ਹੋਈਆਂ ਇਹਦੇ ਵਿੱਚ। ਤੇ ਆਹ ਦੇਖੋ ਜੀ ਜਿਹੜੀ ਸੈਲਫ ਆ, ਕਿੱਡੀ ਵੱਡੀ ਸੈਲਫ ਪਾਈ ਹੋਈ ਆ। ਤੇ ਆਹ ਸਮਰਸੀਬਲ ਬੋਰ ਹੋਇਆ ਵਾ ਜੀ, ਉਹਦਾ ਸਟਾਰਟਰ ਰਸੋਈ ਦੇ ਵਿੱਚ ਹੀ ਲੱਗਿਆ ਹੋਇਆ। ਤੇ ਆਹ ਦੇਖੋ ਸੈਲਫ ਜਿਹੜੀ ਪਈ ਆ, ਪੂਰੀ ਵੱਡੀ ਸੈਲਫ ਪਈ ਹੋਈ ਆ। ਆਹ ਸਿੰਕ ਲੱਗਿਆ ਹੋਇਆ ਜੀ, ਗਰਮ ਪਾਣੀ ਵਾਲਾ ਵੀ ਲੱਗਿਆ ਗੀਜ਼ਰ, ਤੇ ਆਹ ਚਿਮਨੀ ਵੀ ਲੱਗੀ ਹੋਈ ਆ ਇਹਦੇ ਵਿੱਚ। ਤੇ ਸੈਲਫ ਦੇ ਉੱਤੇ ਪੱਥਰ ਵੀ ਬਹੁਤ ਸੋਹਣਾ ਲੱਗਿਆ, ਕਾਲੇ ਰੰਗ ਦਾ ਪੱਥਰ ਜਿਹੜਾ ਲੱਗਿਆ ਬਹੁਤ ਵਧੀਆ ਲੱਗਿਆ ਹੋਇਆ। ਤੇ ਡਾਊਨ ਸੀਲਿੰਗ ਇਹਦੀ ਬਹੁਤ ਸੋਹਣੀ ਹੋਈ ਵੀ ਹੈ ਜੀ। ਕੋਠੀ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ, ਵਾਕਈ ਖੁਸ਼ ਹੁੰਦੀ ਹੈ ਜੀ ਰੂਹ ਦੇ। ਤੁਸੀਂ ਆਓਗੇ ਜਦੋਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਬਹੁਤ ਵਧੀਆ ਕੋਠੀ ਬਣੀ ਹੋਈ ਆ। ਇਹਨਾਂ ਨੇ ਵੇਚਣ ਲਈ ਨਹੀਂ ਬਣਾਈ ਹੋਈ, ਆਪਦੇ ਰਹਿਣ ਲਈ ਬਣਾਈ ਸੀ। ਚਲੋ ਸੌ ਮਜਬੂਰੀਆਂ ਹੋ ਜਾਂਦੀਆਂ ਵੀ ਵੇਚਣੀਆਂ ਪੈ ਜਾਂਦੀਆਂ ਕੋਠੀਆਂ ਕੂਠੀਆਂ ਜਾਂ ਘਰ। ਤੇ ਆਹ ਲੌਬੀ ਦੇ ਵਿੱਚ ਵੀ ਪੌੜੀਆਂ ਚੜ੍ਹਦੀਆਂ ਜੀ, ਤੇ ਪੌੜੀਆਂ ਦੇ ਉੱਤੇ ਪੂਰਾ ਵਧੀਆ ਪੱਥਰ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਲੱਗੀ ਹੋਈ ਆ। ਆਹ ਦੇਖੋ ਵਧੀਆ ਰੇਲਿੰਗ ਲੱਗੀ ਹੋਈ ਆ ਸਟੀਲ ਦੀ, ਤੇ ਪੱਥਰ ਵੀ ਪੂਰਾ ਵਧੀਆ ਲੱਗਿਆ ਹੋਇਆ। ਸਾਰਾ ਕੰਮ ਕੰਪਲੀਟ ਆ ਜੀ, ਇੱਕ ਨੰਬਰ ਕੋਠੀ ਆ ਪੂਰੀ। ਤੇ ਆ ਸਾਹਮਣੇ ਵਾਲਪੇਪਰ ਲੱਗਿਆ ਹੋਇਆ ਜੀ ਕੰਧ ਦੇ ਉੱਤੇ। ਦੋ ਬੈੱਡਰੂਮ ਉੱਪਰ ਬਣੇ ਹੋਏ ਆ ਜੀ। ਤੇ ਆ ਝੂਲਾ ਲੱਗਿਆ ਹੋਇਆ ਜੀ। ਤੇ ਇੱਥੇ ਵੀ ਡਾਊਨ ਸੀਲਿੰਗ ਹੋਈ ਵੀ ਆ ਸਾਰੀ ਜਿਹੜੀ ਛੱਤ ਦੇ ਉੱਤੇ। ਦੋ ਨਹੀਂ ਸਮਝ ਲਓ ਤਿੰਨ ਬੈੱਡਰੂਮ ਹੀ ਬਣੇ ਹੋਏ ਆ ਉੱਪਰ ਤਾਂ। ਤੇ ਇੱਕ ਆ ਗਿਆ ਜੀ ਬੈੱਡਰੂਮ ਆਹ, ਇਹਦੇ ਵਿੱਚ ਵੀ ਵਾਲਪੇਪਰ ਲੱਗਿਆ ਹੋਇਆ। ਤੇ ਆਹ ਦੇਖੋ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਵਿੰਡੋ ਦਿੱਤੀ ਹੋਈ ਆ, ਦੋ ਵਿੰਡੋਆਂ ਦਿੱਤੀਆਂ ਹੋਈਆਂ ਇਹਦੇ ਵਿੱਚ ਵੈਂਟੀਲੇਸ਼ਨ ਤੇ ਰੋਸ਼ਨੀ ਲਈ। ਤੇ ਆਹ ਸ਼ੋਅ ਦਾ ਸਮਾਨ ਸਮੂਨ ਰੱਖਣ, ਬੱਚਿਆਂ ਦਾ ਸਮਾਨ ਸਮੂਨ ਰੱਖਣ ਵਾਸਤੇ ਬਣਿਆ ਹੋਇਆ ਹਿਸਾਬ ਕਿਤਾਬ ਜਿਹਾ। ਤੇ ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਕਮਰਾ। ਤੇ ਆ ਬਾਥਰੂਮ ਦੇ ਕਾਰਨਰ ਦੇ ਉੱਤੇ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਆਹ ਕੰਧ ਦੇ ਉੱਤੇ ਟਾਇਲ ਲੱਗੀ ਹੋਈ ਆ, ਵਧੀਆ ਟਾਇਲ ਲੱਗੀ ਹੋਈ ਆ ਪੂਰੀ। ਤੇ ਆਹ ਦੇਖੋ ਆ ਗਿਆ ਜੀ ਬਾਥਰੂਮ, ਇਹ ਵੀ ਪੂਰਾ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ, ਟਾਇਲ ਟੂਲ ਲੱਗੀ ਹੋਈ ਆ ਵਧੀਆ, ਵਾਸ਼ ਬੇਸਿਨ ਲੱਗਿਆ ਅੰਦਰਲੀ ਸਾਈਡ ਵੀ ਇਹਦੇ, ਤੇ ਇੰਗਲਿਸ਼ ਸ਼ੀਟ ਲੱਗੀ ਹੋਈ ਆ ਜੀ। ਟਾਇਲ ਟੂਲ ਵੀ ਪੂਰੀ ਵਧੀਆ ਲੱਗੀ ਹੋਈ ਆ। ਕਾਮਨ ਬਾਥਰੂਮ ਆ ਜੀ ਉੱਪਰ ਜਿਹੜਾ, ਅਟੈਚ ਨਹੀਂ, ਕਾਮਨ ਬਾਥਰੂਮ ਆ ਕਮਰਿਆਂ ਦੇ ਨਾਲ।
ਆਹ ਦੇਖੋ ਜੀ, ਇੱਕ ਆ ਗਿਆ ਬੈੱਡਰੂਮ ਆਹ, ਇਹ ਪੂਰਾ ਖੁੱਲ੍ਹਾ ਡੁੱਲ੍ਹਾ ਬੈੱਡਰੂਮ ਬਣਿਆ ਹੋਇਆ। ਇਹਦੇ 'ਚ ਵੀ ਇੱਕ ਕੰਧ ਦੇ ਉੱਤੇ ਵਾਲਪੇਪਰ ਲੱਗਿਆ ਹੋਇਆ ਅਤੇ ਬਾਕੀ ਜਿਹੜਾ ਕਲਰ ਪੇਂਟ ਦਾ ਕੰਮ ਹੋਇਆ ਵਾ। ਅਤੇ ਇਹਦੇ ਵਿੱਚ ਵੀ ਐਲ ਈ ਡੀ ਪੈਨਲ ਬਣਿਆ ਹੋਇਆ। ਗੇਟ ਦਾ ਵੀ ਡਿਜ਼ਾਈਨ ਦੇਖ ਲਓ, ਗੇਟ ਪੂਰਾ ਸੋਹਣਾ ਲੱਗਿਆ ਹੋਇਆ। ਲੱਕੜ ਦਾ ਵੀ ਜਿੰਨਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਬਹੁਤ ਵਧੀਆ ਕੰਮ ਕਰਵਾਇਆ ਹੋਇਆ ਲੱਕੜ ਦਾ ਜਿੰਨਾ ਵੀ ਕੰਮ ਹੋਇਆ। ਉਹਨਾਂ ਦਾ ਰਿਸ਼ਤੇਦਾਰ ਸੀ, ਰਿਸ਼ਤੇਦਾਰ ਨੇ ਹੀ ਕੀਤਾ। ਅਤੇ ਆਹ ਛੱਤ ਦੇ ਉੱਤੇ ਕੁਛ ਇੱਦਾਂ ਦਾ ਡਿਜ਼ਾਈਨ ਬਣਿਆ ਹੋਇਆ। ਵੈਂਟੀਲੇਸ਼ਨ ਅਤੇ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਆ ਅਤੇ ਵਿੰਡੋ ਦੇ ਨਾਲ ਹੀ ਇੱਧਰ ਬਾਹਰਲੀ ਸਾਈਡ ਜਾਣ ਨੂੰ, ਬਾਲਕੋਨੀ ਜਾਣ ਨੂੰ ਗੇਟ ਵੀ ਦਿੱਤਾ ਗਿਆ। ਅਤੇ ਆਜੋ ਆਪਾਂ ਇੱਧਰ ਦੀ ਦਿਖਾਉਂਦੇ ਹਾਂ, ਗੇਟ ਜਿਹਾ ਖੋਲ੍ਹਣਾ ਪੈਣਾ ਸੀਗਾ ਅਤੇ ਇੱਧਰ ਦੀ ਵੀ ਦਿਖਾ ਦਾਂਗੇ ਤੁਹਾਨੂੰ ਬਾਹਰ ਦੀ। ਅਤੇ ਆਹ ਛੱਤ ਦੇ ਉੱਤੇ ਕੁਛ ਇੱਦਾਂ ਦਾ ਡਿਜ਼ਾਈਨ ਬਣਿਆ ਹੋਇਆ ਜਿਹੜਾ ਸਾਹਮਣੇ ਐਲੀਵੇਸ਼ਨ ਬਣਾਇਆ ਹੋਇਆ ਇਹਨਾਂ ਨੇ। ਅਤੇ ਆਹ ਦੇਖੋ, ਕੰਧ ਦੇ ਉੱਤੇ ਟਾਇਲ ਲੱਗੀ ਹੋਈ ਹੈ ਜੀ, ਜਿਹੜੀ ਫਰੰਟ ਵਾਲੀ ਕੰਧ ਹੈ ਤੇ ਟਾਇਲ ਲੱਗੀ ਹੋਈ ਇੱਥੇ। ਅਤੇ ਆਹ ਉੱਪਰਲਾ ਬਿਜਲੀ ਵਾਲਾ ਆ ਗਿਆ ਹਿਸਾਬ ਕਿਤਾਬ ਜਿਹਾ ਜਿਹੜਾ ਤੁਹਾਨੂੰ ਦੱਸਿਆ ਨਾ ਵੀ ਉਹ ਉੱਪਰਲੇ ਦਾ ਜਿਹੜੀ ਉੱਪਰਲੀ ਮੰਜ਼ਿਲ ਹੈ, ਇਹਦੀ ਫਿਟਿੰਗ ਅਲੱਗ ਹੀ ਆ ਅਤੇ ਇਹਦਾ ਬਿਜਲੀ ਦਾ ਇੱਧਰ ਪਿਆ ਹਿਸਾਬ ਕਿਤਾਬ। ਅਤੇ ਆ ਗਈ ਜੀ ਬਾਲਕੋਨੀ, ਆਹ ਮੂਹਰੇ ਬਾਲਕੋਨੀ ਛੱਡੀ ਹੋਈ ਹੈ ਛੋਟੀ ਜਿਹੀ ਇੱਕ। ਅਤੇ ਫਰੰਟ 'ਤੇ ਆ ਟਾਇਲ ਹੀ ਲੱਗੀ ਹੋਈ ਹੈ ਜੀ। ਜਿੰਨੀਆਂ ਆਸੇ-ਪਾਸੇ ਕੋਠੀਆਂ ਬਣੀਆਂ, ਉਹ ਵੀ ਵਧੀਆ ਹੀ ਬਣੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਛੱਤ ਦੇ ਉੱਤੋਂ ਦੀ। ਅਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੀਜਾ ਕਮਰਾ। ਉਹ ਪੂਰਾ ਹਵਾਦਾਰ ਕਮਰਾ ਜੀ, ਉਹਦੇ 'ਚ ਇੱਕ ਕੰਧ ਦੀ ਥਾਂ 'ਤੇ ਜਾਲੀ ਲੱਗੀ ਹੋਈ ਆ। ਉਹ ਬਹੁਤ ਵਧੀਆ ਚੀਜ਼ ਆ ਵੀ ਗਰਮੀ ਗੁਰਮੀ 'ਚ ਇੱਥੇ ਹਵਾਦਾਰ ਆ ਪੂਰਾ ਕਮਰਾ, ਇੱਥੇ ਪੈ ਸਕਦਾ ਬੰਦਾ। ਅਤੇ ਆਹ ਦੇਖੋ, ਜਿਹੜੀ ਰੇਲਿੰਗ ਆ ਸਾਰੇ ਉੱਪਰ ਤੱਕ ਘੁਮਾਈ ਹੋਈ ਆ। ਬਾਕੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਜੀ ਵੀ ਡਾਇਰੈਕਟ ਕਾਲ ਨਾ ਕਰਿਆ ਕਰੋ, WhatsApp ਕਾਲ ਕਰਿਆ ਕਰੋ, ਵੀ ਕਈ ਵਾਰੀ ਫੋਨ ਨਹੀਂ ਚੱਕ ਹੁੰਦਾ, ਇੱਧਰੋਂ ਬੈਕ ਕਾਲ ਨਹੀਂ ਹੁੰਦੀ ਜੀ। ਸਾਡਾ ਪੈਕ ਉਹੋ ਜਿਹਾ ਹੀ ਪਾਇਆ ਹੁੰਦਾ, ਇੱਧਰੋਂ ਬੈਕ ਕਾਲ ਨਹੀਂ ਹੁੰਦੀ। ਅਤੇ ਆਹ ਆ ਗਿਆ ਤੀਜਾ ਕਮਰਾ। ਅਤੇ WhatsApp 'ਤੇ ਜੇ ਮੈਸੇਜ ਕਰੋਗੇ ਜਾਂ ਫੋਨ ਕਰੋਗੇ ਤਾਂ ਉਹ 'ਤੇ ਆਪਣੀ ਗੱਲਬਾਤ ਵੀ ਹੋ ਸਕਦੀ ਆ। ਉਹ 'ਤੇ ਹੁਣ ਪਤਾ ਲੱਗਦਾ ਨਹੀਂ, ਬਹੁਤ ਸਾਰੇ ਫੋਨ ਇੱਦਾਂ ਦੇ ਜਿਹੜੇ ਚੱਕ ਹੀ ਨਹੀਂ ਹੁੰਦੇ ਜੀ, ਕਿਉਂਕਿ ਫੋਨ ਆਏ ਵੇ ਹੁੰਦੇ ਆ ਅਤੇ ਵਿੱਚ ਆ ਜਾਂਦੇ ਫੋਨ ਇੱਦਾਂ ਅਤੇ ਚੱਕ ਹੁੰਦੇ ਨਹੀਂ ਜੀ, ਫਿਰ ਬੈਕ ਕਾਲ ਹੁੰਦੀ ਨਹੀਂ ਉਹਨਾਂ ਨੂੰ। ਅਤੇ ਆਹ ਦੇਖੋ ਜੀ, ਆਹ ਬੈਕ ਸਾਈਡ 'ਤੇ ਜਿਹੜੀ ਜਗ੍ਹਾ ਛੱਡੀ ਹੋਈ ਆ। ਅਤੇ ਆਹ ਸਾਹਮਣੇ ਆ ਗਿਆ ਜੀ ਪੂਜਾ ਰੂਮ, ਵੀ ਜਿਹੜਾ ਪੂਜਾ ਰੂਮ ਸਾਈਡ 'ਤੇ ਬਣਿਆ ਹੋਇਆ ਉੱਪਰਲੀ ਸਾਈਡ। ਆਹ ਪੂਜਾ ਰੂਮ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ ਪੂਜਾ ਰੂਮ ਵੀ। ਇਹਦੇ ਵਿੱਚ ਵੀ ਵਾਲਪੇਪਰ ਵਗੈਰਾ ਲੱਗਿਆ ਹੋਇਆ। ਅਤੇ ਬਾਹਰਲੀ ਸਾਈਡ ਦੀ ਇੱਧਰ ਦੀ ਵੀ ਪੌੜੀਆਂ ਚੜ੍ਹਦੀਆਂ। ਆਹ ਆ ਗਿਆ ਜੀ ਮੱਗ ਜਿਹੜਾ ਛੱਡਿਆ ਹੋਇਆ, ਵੈਂਟੀਲੇਸ਼ਨ ਅਤੇ ਰੋਸ਼ਨੀ ਲਈ ਮੱਗ ਛੱਡਿਆ ਹੋਇਆ ਜਿਹੜਾ, ਉਹ ਇੱਧਰਲੀ ਸਾਈਡ ਆ ਜੀ। ਅਤੇ ਆ ਬੈਕ ਸਾਈਡ 'ਤੇ ਇਹਦੇ ਖੇਤ ਹੀ ਆ ਜੀ ਘਰ ਦੇ, ਉੱਦਾਂ ਕਲੋਨੀ ਦੇ ਵਿੱਚ ਆ ਜੀ ਕੋਠੀ ਇਹ ਜਿਹੜੀ।
ਕਲੋਨੀ ਦੇ ਵਿੱਚ ਆ। ਲਿੰਕ ਰੋਡ ਵੀ ਨੇੜੇ ਹੀ ਲੱਗਦਾ ਇਹਨੂੰ। ਤੇ ਉਹ ਛੱਤ ਤੋਂ ਤੁਹਾਨੂੰ ਦਿਖਾਵਾਂਗੇ ਆਸੇ-ਪਾਸੇ ਦਾ ਮਾਹੌਲ। ਤੇ ਆਹ ਪੌੜੀਆਂ ਵੀ ਇੱਧਰ ਤੋਂ ਹੀ ਚੜ੍ਹਦੀਆਂ ਇਹਦੀਆਂ। ਇਹ ਜਿਹੜੀਆਂ ਪੌੜੀਆਂ, ਇਹਨਾਂ 'ਤੇ ਨਹੀਂ ਪੱਥਰ ਲੱਗਿਆ, ਸਿੰਪਲ ਉੱਦਾਂ ਪਲਾਸਟਰ ਹੀ ਹੋਇਆ ਵਾ। ਲੋਹੇ ਦੀ ਰੇਲਿੰਗ ਚੜ੍ਹਾਈ ਹੋਈ ਹੈ ਇਹਦੇ ਉੱਤੇ। ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਦੇਖੀ ਸੀ, ਉਹ 'ਤੇ ਲਿਖਿਆ ਹੋਇਆ ਸੀ ਵੀ ਬੰਦੇ ਕੋਲ ਜਿਹੜਾ ਘਰ ਆ ਆਪਣਾ ਕਦੋਂ ਤੋਂ ਕਦੋਂ ਤੱਕ ਹੋਣਾ ਚਾਹੀਦਾ। ਬਹੁਤ ਸਾਰੇ ਕਮੈਂਟ ਉਹਦੇ ਵਿੱਚ ਮੈਂ ਦੇਖੇ ਇੱਦਾਂ ਦੇ, ਜਿਨ੍ਹਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਸਾਡੇ ਕੋਲ ਤਾਂ ਹਾਲੇ ਤੱਕ ਘਰ ਨਹੀਂ ਜੁੜਿਆ, ਪੰਤਾਲੀ ਪੰਤਾਲੀ ਚਾਲੀ ਚਾਲੀ ਸਾਲ ਦੀ ਉਮਰ ਹੋ ਗਈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੇ ਆ ਵਿਚਾਰੇ ਕਿਰਾਏ 'ਤੇ ਬੈਠੇ, ਸਾਰਿਆਂ ਨੂੰ ਘਰ ਮਿਲ ਜੇ ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ ਹੀ। ਵੀ ਸਾਰੇ ਮਿਹਨਤ ਕਰੋ, ਆਪਣੇ ਕੰਮ ਕਾਰ ਕਰੋ ਜੀ, ਆਪਣੇ ਘਰ ਲਓ ਵਧੀਆ ਵਧੀਆ। ਅਤੇ ਆਹ ਦੇਖੋ ਜੀ, ਆਸੇ ਪਾਸੇ ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਕੋਠੀਆਂ ਬਣੀਆਂ ਹੋਈਆਂ ਨੇ ਅਤੇ ਲਿੰਕ ਰੋਡ ਵੀ ਬਿਲਕੁਲ ਨੇੜੇ ਆ ਜੀ। ਅਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਪਝੱਤਰ ਲੱਖ ਰੁਪਈਆ ਇਹ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਵੀ ਆਪਣੀ ਕੋਈ ਕੋਠੀ, ਮਕਾਨ, ਦੁਕਾਨ ਜਾਂ ਜ਼ਮੀਨ ਵੇਚਣਾ ਜਾਂ ਕਿਰਾਏ 'ਤੇ ਚੜ੍ਹਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀ ਵੀਡੀਓ ਪਾ ਕੇ ਉਹਨੂੰ ਵੀ ਜਲਦੀ ਤੋਂ ਜਲਦੀ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਤੁਸੀਂ ਕਿਹੜੇ ਇਲਾਕੇ ਵਿੱਚ ਕੋਠੀ, ਘਰ ਜਾਂ ਜ਼ਮੀਨ ਲੱਭ ਰਹੇ ਹੋ, ਉਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਨਹੀਂ ਤਾਂ WhatsApp 'ਤੇ ਮੈਸੇਜ ਕਰ ਦਿਆ ਕਰੋ ਜੀ, ਉਹਦਾ ਜ਼ਿਆਦਾ ਬੈਨੀਫਿਟ ਹੋ ਜਾਂਦਾ। ਅਤੇ WhatsApp 'ਤੇ ਮੈਸੇਜ ਕਰੋਗੇ ਤਾਂ ਤੁਹਾਨੂੰ ਉੱਥੋਂ ਦੀ ਵੀਡੀਓ ਆਪਾਂ ਡਾਇਰੈਕਟ ਹੀ ਤੁਹਾਨੂੰ ਪਾ ਦਾਂਗੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you ਜੀ।